ਕਿਵੇਂ ਦੀ ਲੱਗੀ ਬਾਈ?
ਬਹੁਤ ਵਧੀਆ ਸਰ, ਬਹੁਤ ਵਧੀਆ।
ਸਾਨੂੰ ਵੇਖ ਕੇ ਬਹੁਤ ਹੀ ਚੰਗਾ ਲੱਗਾ। ਗੁਰਬਾਣੀ ਨਾਲ ਜੋੜਨ ਦੀ ਆ, ਗੁਰੂ ਰਾਮਦਾਸ ਦੀ ਸ਼ਕਤੀਆਂ ਵਿਖਾਈਆਂ, ਬਹੁਤ ਬਹੁਤ ਚੰਗਾ ਲੱਗਾ।
ਸਾਰਾ ਪਰਿਵਾਰ ਆਇਆ ਜੀ ਮੂਵੀ ਦੇਖਣ ਵਾਸਤੇ, ਬੱਚੇ ਨਾਲ ਨੇ। ਬਹੁਤ ਵਧੀਆ ਮੂਵੀ ਆ। ਸਾਡਾ ਇਤਿਹਾਸ
ਆਪਣੀ ਰਿਆਸਤ ਤੋਂ ਹਮੇਸ਼ਾ ਹਮੇਸ਼ਾ ਲਈ ਕੱਢ ਦਿੱਤਾ ਸੀ।
ਆਪਣਾ ਕਲਚਰ ਆ, ਉਹ ਸਾਰਾ ਮੂਵੀ ਦੇ ਵਿੱਚ ਦਿਖਾਇਆ ਗਿਆ।
ਮੇਰਾ ਵਿਸ਼ਵਾਸ, ਮੇਰੇ ਸਵਾਸ, ਮੇਰਾ ਬਾਬਾ ਨਾਨਕ।
ਬਹੁਤ ਧੰਨਵਾਦ ਆ ਵੀ ਜਿਹੜੇ ਇਹੋ ਜਿਹੇ ਡਾਇਰੈਕਟਰ ਨੇ, ਜਿਹੜੇ ਇਹੋ ਜਿਹੀਆਂ ਮੂਵੀਆਂ ਬਣਾਉਂਦੇ, ਸਾਡੇ ਬੱਚਿਆਂ ਨੂੰ ਪਤਾ ਲੱਗੇ। ਸਾਨੂੰ ਇਹ ਮੂਵੀ ਬਹੁਤ ਵਧੀਆ ਲੱਗੀ ਆ।
ਮੈਂ ਤੇ ਫਿਲਮ ਵੇਖ ਕੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਈ ਹਾਂ। ਆਪਣੇ ਬੱਚਿਆਂ ਨੂੰ ਲਿਆ ਕੇ ਮੂਵੀ ਜ਼ਰੂਰ ਵਿਖਾਉਣ ਸਾਰੇ ਜਾਣੇ, ਬਹੁਤ ਹੀ ਵਧੀਆ ਫਿਲਮ ਹੈ।
ਹਾਂਜੀ, ਬਹੁਤ ਵਧੀਆ ਫਿਲਮ ਹੈ ਜੀ। ਮਤਲਬ ਸਾਰਿਆਂ ਨੂੰ ਬੱਚਿਆਂ ਨਾਲ ਵੇਖਣੀ ਚਾਹੀਦੀ ਆ। ਰੱਬ ਤੇ ਕਿੰਨਾ ਵਿਸ਼ਵਾਸ ਆ। ਦੁੱਖ ਦਰਦ ਸਾਰਿਆਂ ਦੀ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਪਰ ਜੇ ਰੱਬ ਤੇ ਵਿਸ਼ਵਾਸ ਹੋਵੇ ਕਿ ਰੱਬ ਨੇ ਸਾਨੂੰ ਸਾਡੇ ਲਈ ਚੰਗਾ ਹੀ ਕੀਤਾ ਤੇ ਸਾਰਾ ਕੁਝ ਚੰਗਾ ਹੋ ਜਾਂਦਾ। ਸਾਡੇ ਨਾਲ ਤੇ ਐਵੇਂ ਆਪ ਹੀ ਹੋਇਆ ਸੀ।
ਫੈਸਲਾ ਤਾਂ ਕੁਦਰਤ ਨੇ ਕੀਤਾ, ਫਿਰ ਉਹ ਮੈਨੂੰ ਕਿਉਂ ਸਜ਼ਾ ਦੇ ਰਹੇ ਆ?
ਉਹ ਉਸ ਇਨਸਾਨ ਦੇ ਵਿਰੁੱਧ ਖੜੀ ਹੋ ਗਈ ਹਾਂ ਜੋ ਆਪਣੀ ਜ਼ੁਬਾਨ ਚੋਂ ਕਹੇ ਬੋਲਾਂ ਨੂੰ ਰੱਬ ਦੇ ਬੋਲਾਂ ਤੋਂ ਵੀ ਉੱਚਾ ਮੰਨਦਾ ਹੋਵੇ।
ਬਹੁਤ ਵਧੀਆ ਲੱਗਾ ਜੀ। ਬੱਚਿਆਂ ਨੂੰ ਬੜੀ ਸੇਧ ਦਿੰਦੀ ਹੈ ਕਿ ਰੱਬ ਤੇ ਯਕੀਨ ਕਰਨਾ ਵਾ, ਮਤਲਬ ਭਾਣੇ 'ਚ ਰਹਿਣਾ ਵਾ, ਕਿ ਆਪਾਂ ਨਿੱਕੇ ਨਿੱਕੇ ਗੱਲਾਂ ਤੋਂ ਸੁਸਾਈਡ ਕਰਨ ਨੂੰ ਅੱਜ ਕੱਲ੍ਹ ਜਾਂਦੇ ਆ ਸਮਾਜ। ਮਤਲਬ ਉਸ ਕਾ- ਉਹ ਜਿਵੇਂ ਆਪਾਂ ਨੂੰ ਨਾ ਸਾਰਿਆਂ ਨੂੰ ਦਿਖਾਣੀ ਚਾਹੀਦੀ ਹੈ। ਅੱਜ ਕੱਲ੍ਹ ਬੱਚੇ ਬੜੇ ਕਾਹਲੇ ਪੈ ਜਾਂਦੇ ਆ ਕਿ ਵੇਖੋ, ਮੁਸ਼ਕਲਾਂ ਤੇ ਆਉਣੀਆਂ ਆਉਣੀਆਂ ਜੇ ਜ਼ਿੰਦਗੀ ਹੈਗੀ ਆ, ਤੇ ਗੁਰੂ ਘਰ ਦੇ ਨਾਲ ਬੱਚੇ ਜੁੜਨਗੇ ਤੇ ਬੜਾ ਵਧੀਆ ਜਿਹੜਾ ਸਮਾਜ ਹੋਊਗਾ ਆਪਣਾ।
ਰੱਬ ਨੇ ਦੁਨੀਆ ਸਾਜੀ ਹੈ, ਉਸ ਤੇ ਕਾਦੇ ਸਵਾਲ।
ਤਰਨ ਤਾਰਨ ਤੋਂ ਅਤੇ ਅੰਮ੍ਰਿਤਸਰ ਤੋਂ ਬਹੁਤ ਸਾਰੇ ਲੋਕ ਵੀ ਜਿਹੜੇ ਆ ਫਿਲਮ ਵੇਖਣ ਆਏ।
ਬਹੁਤ ਵਧੀਆ ਫਿਲਮ, ਵਾਹਿਗੁਰੂ ਜੀ ਤੇ ਹੋਰ ਭਰੋਸਾ ਹੁੰਦਾ ਵਾ। ਸਭ ਬਹੁਤ ਵਧੀਆ, ਕੋਈ ਬੋਲ ਹੀ ਨਹੀਂ ਹੈਗੇ, ਇੰਨੀ ਵਧੀਆ ਫਿਲਮ।
ਸਜਾਇਆ ਹੋਇਆ ਹੈ ਸਾਰੇ ਬੱਚਿਆਂ ਨੇ ਵੀ ਔਰ ਭਾਈ ਸਾਹਿਬ ਜੀ ਹੁਣੀ ਵੀ ਸਾਡੇ ਨਾਲ ਨੇ।
ਨੋ ਵਰਲਡ ਭਾਜੀ, ਨੋ ਵਰਲਡ ਮੂਵੀ ਵਾਸਤੇ, ਮਤਲਬ ਕਿ ਰੱਬ ਤੇ ਭਰੋਸਾ ਕਰਨ ਵਾਸਤੇ ਜਿੰਨੀ ਇਹਦੇ ਵਾਸਤੇ ਬਣਾਈ ਗਈ ਆ, ਉਹ ਤੋਂ ਵੀ ਵੱਧ ਜੋ ਇਹਨਾਂ ਨੇ ਚੀਜ਼ ਬਣਾਈ ਆ, ਬਹੁਤ ਵਧੀਆ ਬਣਾਈ ਹੈ।
ਅੱਜ ਵੀ ਦੋਸਤੋ ਜਿਹੜਾ ਹੈ ਬੀਬੀ ਰਜਨੀ ਫਿਲਮ ਨੂੰ ਵੇਖਣ ਵਾਸਤੇ ਬਹੁਤ ਸਾਰੇ ਲੋਕ ਪਹੁੰਚੇ ਨੇ, ਤਾਂ ਆਪਾਂ ਵਿਊ ਲੈਣ ਦੀ ਵੀ ਕੋਸ਼ਿਸ਼ ਕਰਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਜੀ ਆਪਣਾ?
ਸਤਨਾਮ ਸਿੰਘ।
ਕਿਵੇਂ ਦੀ ਲੱਗੀ ਬਾਈ ਜੀ?
ਬਹੁਤ ਵਧੀਆ ਸਰ।
ਹਾਂਜੀ, ਅ, ਬੱਚਿਆਂ ਨੂੰ ਗੁਰਬਾਣੀ ਵੱਲ ਪ੍ਰੇਰਿਤ ਵੀ ਕਰਦੀ ਹੈ।
ਬਹੁਤ ਵਧੀਆ। ਹਾਂਜੀ ਹਾਂਜੀ ਸਰ, ਕਰਦੀ ਹੈ।
ਹਾਂਜੀ।
ਜੀ ਜੀ ਜੀ।
ਅੱਛਾ ਜੀ, ਕਿਵੇਂ ਲੱਗੀ ਤੁਹਾਨੂੰ ਬੇਟਾ, ਕਿਵੇਂ ਲੱਗੀ ਜੀ?
ਬਹੁਤ ਵਧੀਆ ਸੀ।
ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੇ ਲੋਕਾਂ ਦਾ ਵਿਊ ਅਸੀਂ ਅ, ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਅ, ਬੀਬੀ ਰਜਨੀ ਫਿਲਮ ਦੇਖ ਕੇ ਆਏ ਹੋ ਤੁਸੀਂ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਜੀ। ਅਸੀਂ ਪੱਟੀ ਦੇ ਰਹਿਣ ਵਾਲੇ ਸੀ, ਅੰਮ੍ਰਿਤਸਰ ਆਏ ਹਾਂ, ਅੰਮ੍ਰਿਤਸਰ ਤੇ ਸਾਡੀ ਰਿਹਾਇਸ਼ ਆ, ਤੇ ਸਾਨੂੰ ਵੇਖ ਕੇ ਬਹੁਤ ਹੀ ਚੰਗਾ ਲੱਗਾ।
ਜੀ ਜੀ।
ਬਹੁਤ ਬਹੁਤ ਚੰਗਾ ਲੱਗਾ।
ਵਧੀਆ ਲੱਗੀ ਫਿਲਮ, ਗੁਰਬਾਣੀ ਦੇ ਨਾਲ ਜੋੜਦੀ ਹੈ।
ਗੁਰਬਾਣੀ ਨਾਲ ਜੋੜਨ ਆ, ਗੁਰੂ ਰਾਮਦਾਸ ਦੀ ਸ਼ਕਤੀਆਂ ਵਿਖਾਈਆਂ, ਬਹੁਤ ਬਹੁਤ ਚੰਗਾ ਲੱਗਾ ਸਾਨੂੰ।
ਹੋਰ ਵੀ ਬਾਈ ਜੀ ਹੁਣੀ ਸਾਡੇ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ।
ਬਾਈ ਜੀ, ਬੀਬੀ ਰਜਨੀ ਫਿਲਮ ਦੇਖੀ ਹੈ, ਗੁਰਬਾਣੀ ਦੇ ਨਾਲ ਬੱਚਿਆਂ ਨੂੰ ਵੀ ਜੋੜ ਰਿਹਾ ਹੈ, ਕਿਵੇਂ ਵੇਖ ਰਹੇ ਹੋ?
ਸਾਰਾ ਪਰਿਵਾਰ ਆਇਆ ਜੀ ਮੂਵੀ ਦੇਖਣ ਵਾਸਤੇ, ਬੱਚੇ ਨਾਲ ਨੇ ਬਹੁਤ ਵਧੀਆ ਮੂਵੀ ਆ।
ਜੀ।
ਸਾਡਾ ਇਤਿਹਾਸ ਜੋ ਸਾਡਾ ਆਪਣਾ ਕਲਚਰ ਆ, ਉਹ ਸਾਰਾ ਮੂਵੀ ਦੇ ਵਿੱਚ ਦਿਖਾਇਆ ਗਿਆ।
ਜੀ।
ਅਸੀਂ ਬਹੁਤ ਧੰਨਵਾਦ ਆ ਵੀ ਜਿਹੜੇ ਇਹੋ ਜਿਹੇ ਡਾਇਰੈਕਟਰ ਨੇ ਜਿਹੜੇ ਇਹੋ ਜਿਹੀਆਂ ਮੂਵੀਆਂ ਬਣਾਉਂਦੇ, ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਕੌਣ ਸੀ ਬੀਬੀ ਰਜਨੀ ਜੀ, ਸਾਡੇ ਗੁਰੂ ਕੌਣ ਸੀਗੇ ਤੇ ਕਿਵੇਂ ਸਾਡੇ ਤੇ ਮਿਹਰਾਂ ਹੁੰਦੀਆਂ ਨੇ ਤੇ ਕਿਵੇਂ ਗੁਰੂ ਦਾ ਨਾਮ ਲੈਣਾ ਚਾਹੀਦਾ। ਸਾਨੂੰ ਇਹ ਮੂਵੀ ਬਹੁਤ ਵਧੀਆ ਲੱਗੀ ਆ ਔਰ ਅਸੀਂ ਸਾਰਿਆਂ ਨੂੰ ਕਹਾਂਗੇ ਵੀ ਸਾਰੇ ਪਰਿਵਾਰ ਸਮੇਤ ਆਪਣੀ ਇਹ ਮੂਵੀ ਦੇਖਣ ਵਾਸਤੇ ਜ਼ਰੂਰ ਪਹੁੰਚਣ।
ਚਲਦੀ ਮੂਵੀ 'ਚ ਭਾਵੁਕ ਵੀ ਹੋਏ।
ਬਿਲਕੁਲ ਜੀ।
ਬਹੁਤ ਸਾਰੇ। ਤਾਂ ਭੈਣ ਜੀ, ਤੁਹਾਡਾ ਕੀ ਨਾਮ ਹੈ?
ਬਹੁਤ ਵਧੀਆ।
ਕੀ ਕਹਿਣਾ ਚਾਹੋਗੇ, ਕਿਵੇਂ ਦੀ ਲੱਗੀ ਹੈ?
ਮੈਂ ਤੇ ਫਿਲਮ ਵੇਖ ਕੇ ਬਹੁਤ ਜ਼ਿਆਦਾ ਇਮੋਸ਼ਨਲ ਹੋ ਗਈ ਹਾਂ। ਆਪਣੇ ਬੱਚਿਆਂ ਨੂੰ ਲਿਆ ਕੇ ਮੂਵੀ ਜ਼ਰੂਰ ਵਿਖਾਉਣ ਸਾਰੇ ਜਾਣੇ, ਬਹੁਤ ਹੀ ਵਧੀਆ ਫਿਲਮ ਹੈ।
ਜੀ, ਪੰਦਰਾਂ ਸਤੰਬਰ ਨੂੰ ਅ, ਅਰਦਾਸ ਵੀ ਆ ਰਹੀ ਹੈ, ਤਾਂ ਉਹ ਵੀ ਗੁਰੂ ਦੇ ਨਾਲ ਜੋੜਦੀ, ਤੁਸੀਂ ਉਹ ਵੀ ਦੇਖਣਾ
ਜ਼ਰੂਰ ਜ਼ਰੂਰ ਜੀ, ਉਹ ਵੀ ਦੇਖਣ ਆਵਾਂਗੇ।
ਤਾਂ ਤੁਸੀਂ ਵੇਖ ਸਕਦੇ ਹੋ ਦੋਸਤੋ ਕਿ ਜਿੰਨੇ ਵੀ ਅ, ਬੀਬੀ ਰਜਨੀ ਫਿਲਮ ਦੇਖ ਕੇ ਆ ਰਹੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਵੀ ਜਿਹੜਾ ਹੈ ਉਹ ਜੋੜਿਆ ਜਾ ਰਿਹਾ ਹੈ। ਹੋਰ ਵੀ ਬਾਈ ਜੀ ਹੁਣੀ ਮੌਜੂਦ ਨੇ, ਤਰਨਤਾਰਨ ਤੋਂ ਖਾਲਸਾ ਸਟੋਰ ਵਾਲੇ ਵੀ ਆਏ ਹੋਏ ਨੇ। ਮੈਂ ਜ਼ਰੂਰ, ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਅੱਜ ਫੈਮਿਲੀ ਦੇ ਨਾਲ ਪਹੁੰਚੇ, ਕੀ ਕਹਿਣਾ ਚਾਹੋਗੇ, ਕੀ ਭਾਵਨਾਵਾਂ ਨੇ?
ਹਾਂਜੀ, ਬਹੁਤ ਵਧੀਆ ਫਿਲਮ ਹੈ ਜੀ, ਮਤਲਬ ਸਾਰਿਆਂ ਨੂੰ ਬੱਚਿਆਂ ਨਾਲ ਵੇਖਣੀ ਚਾਹੀਦੀ ਆ। ਰੱਬ ਤੇ ਕਿੰਨਾ ਵਿਸ਼ਵਾਸ ਆ, ਦੁੱਖ ਦਰਦ ਸਾਰਿਆਂ ਦੀ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਪਰ ਜੇ ਰੱਬ ਤੇ ਵਿਸ਼ਵਾਸ ਹੋਵੇ ਕਿ ਰੱਬ ਨੇ ਸਾਨੂੰ ਸਾਡੇ ਲਈ ਚੰਗਾ ਹੀ ਕੀਤਾ ਤੇ ਸਾਰਾ ਕੁਝ ਚੰਗਾ ਹੋ ਜਾਂਦਾ। ਸਾਡੇ ਨਾਲ ਤਾਂ ਐਵੇਂ ਆਪ ਹੀ ਹੋਇਆ ਸੀ ਕਿ ਸਾਡੀ ਸਾਰੀ ਦੁਕਾਨ ਸੜ ਗਈ, ਪਰ ਅਸੀਂ ਵੀ ਸੋਚਦੇ ਰਹੇ ਕਿ ਜੋ ਰੱਬ ਨੇ ਚੰਗਾ ਹੀ ਕੀਤਾ ਸਾਰਾ ਕੁਝ ਹੋਵੇ ਹੋਇਆ। ਤੇ ਮੈਨੂੰ ਤੇ ਆਪ- ਉਹ ਵੇਖ ਕੇ ਆਉਂਦਾ ਕਿ ਹੋਰ ਰੱਬ ਤੇ ਵਿਸ਼ਵਾਸ ਹੋ ਜਾਂਦਾ ਵਾ। ਇਹ ਫਿਲਮ ਵੇਖ ਕੇ ਨਾ, ਬਹੁਤ ਵਧੀਆ ਫਿਲਮ ਹੈ।
ਬੱਚਿਆਂ ਨੂੰ, ਪਰਿਵਾਰ ਨੂੰ ਕਿੰਨੀ ਖੁਸ਼ੀ ਹੋਈ ਹੈ ਜੀ ਅੱਜ ਨਾਲ ਆਏ ਨੇ ਉਹ ਵੀ?
ਬਹੁਤ ਵਧੀਆ ਲੱਗਾ ਜੀ, ਬੱਚਿਆਂ ਨੂੰ ਬੜੀ ਸੇਧ ਦਿੰਦੀ ਆ ਕਿ ਰੱਬ ਤੇ ਯਕੀਨ ਕਰਨਾ ਵਾ, ਮਤਲਬ ਭਾਣੇ 'ਚ ਰਹਿਣਾ ਵਾ, ਕਿ ਲੋਕੀ ਆਪਾਂ ਨਿੱਕੇ ਨਿੱਕੇ ਗੱਲਾਂ ਤੋਂ ਸੁਸਾਈਡ ਕਰਨ ਨੂੰ ਅੱਜ ਕੱਲ੍ਹ ਜਾਂਦੇ ਆ ਸਮਾਜ, ਮਤਲਬ ਉਸ ਕਾ ਉਹ- ਉਹ ਜਿਵੇਂ ਆਪਾਂ ਨੂੰ ਨਾ ਸਾਰਿਆਂ ਨੂੰ ਦਿਖਾਣੀ ਚਾਹੀਦੀ। ਅੱਜ ਕੱਲ੍ਹ ਬੱਚੇ ਬੜੇ ਕਾਹਲੇ ਪੈ ਜਾਂਦੇ ਆ ਕਿ ਸਾਨੂੰ ਕੁਝ ਹੋ ਨਹੀਂ ਰਿਹਾ, ਸਾਨੂੰ ਜੋਬਸ ਨਹੀਂ ਮਿਲਦੀਆਂ, ਸਾਨੂੰ ਕੁਝ ਨਹੀਂ ਹੋ ਰਿਹਾ, ਸਾਡੇ ਹਿਸਾਬ ਨਾਲ ਜ਼ਿੰਦਗੀ ਨਹੀਂ ਚੱਲ ਰਹੀ।
ਜੀ ਜੀ
ਜ਼ਿੰਦਗੀ ਤੇ ਵੇਖੋ ਮੁਸ਼ਕਲਾਂ ਤੇ ਆਉਣੀਆਂ ਆਉਣੀਆਂ ਜੇ ਜ਼ਿੰਦਗੀ ਹੈਗੀ ਆ ਤੇ, ਪਰ ਇਹ ਆ ਕਿ ਮੁਸ਼ਕਲਾਂ ਨਾਲ ਲੜਨ ਦੀ ਹਿੰਮਤ ਤੇ ਫਿਰ ਪਰਮਾਤਮਾ ਹੀ ਦਿੰਦਾ ਵਾ, ਉਹ ਕਿਰਪਾ ਹੋ ਜਾਂਦੀ ਆ, ਗੁਰੂ ਸਾਹਿਬ ਕੋਲ ਸੇਧ ਮਿਲਦੀ ਆ।
ਜੀ, ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਗੁਰੂ ਘਰ ਜਾਣ ਦੀ ਵੀ ਇਸ ਫਿਲਮ ਦੇ ਵਿੱਚ ਬੜਾ ਵਧੀਆ ਮੈਸੇਜ ਮਿਲਿਆ, ਉਸ ਨੂੰ ਕਿਵੇਂ ਵੇਖਦੇ ਹੋ ਜੀ?
ਹਾਂਜੀ, ਹਾਂਜੀ, ਉਹ ਬਹੁਤ ਵਧੀਆ ਜੀ। ਵੇਖੋ ਜੀ, ਇਹ ਚੰਗੇ ਪਾਸੇ ਜੋੜ ਰਹੇ ਆ ਕਿ ਜਿਵੇਂ ਗੁਰੂ ਘਰ ਦੇ ਨਾਲ ਬੱਚੇ ਜੁੜਨਗੇ ਤੇ ਬੜਾ ਵਧੀਆ ਜਿਹੜਾ ਸਮਾਜ ਹੋਊਗਾ ਆਪਣਾ, ਕਿ ਜਿਵੇਂ ਆਪਣੇ ਗੁਰੂ ਘਰ ਤੋਂ ਟੁੱਟੇ ਆ ਤੇ ਸਾਡਾ ਸਮਾਜ ਨਸ਼ਿਆਂ ਚਲ ਗਿਆ ਵਾ ਤੇ ਜੇ ਆਪਾਂ ਗੁਰੂ ਘਰ ਨਾਲ ਜੁੜ ਜਾਂਗੇ ਤੇ ਸਾਰਾ ਕੁਝ ਚੰਗਾ ਹੀ ਹੋ ਜਾਊਗਾ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਤੁਸੀਂ ਤਸਵੀਰਾਂ 'ਚ ਮੈਂ ਕਹਾਂਗਾ ਫੈਮਿਲੀ ਵੇਖ ਸਕਦੇ ਹੋ ਕਿ ਅ, ਤਰਨ ਤਾਰਨ ਤੋਂ ਅਤੇ ਅੰਮ੍ਰਿਤਸਰ ਤੋਂ ਬਹੁਤ ਸਾਰੇ ਲੋਕ ਵੀ ਜਿਹੜੇ ਆ ਫਿਲਮ ਵੇਖ ਲਿਆ। ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਮ ਵੇਖ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਫਿਲਮ, ਵਾਹਿਗੁਰੂ ਜੀ ਤੇ ਹੋਰ ਭਰੋਸਾ ਹੁੰਦਾ ਵਾ, ਸਭ ਬਹੁਤ ਵਧੀਆ, ਕੋਈ ਬੋਲ ਹੀ ਨਹੀਂ ਹੈਗੇ, ਇੰਨੀ ਵਧੀਆ ਫਿਲਮ।
ਜੀ, ਤੁਸੀਂ ਤਸਵੀਰਾਂ ਮੈਂ ਕਹਾਂਗਾ ਕੈਮਰਾਮੈਨ ਸਾਥੀ ਨੂੰ ਸਾਰੀਆਂ ਵਿਖਾਈਆਂ ਜਾਣ ਕਿ ਅ, ਮਹਾਰਾਜ ਦੇ ਦਮਾਲਾ ਸਜਾਇਆ ਹੋਇਆ ਹੈ ਸਾਰੇ ਬੱਚਿਆਂ ਨੇ ਵੀ, ਔਰ ਭਾਈ ਸਾਹਿਬ ਜੀ ਹੁਣੀ ਵੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਵੀ ਕਿੰਨੇ ਵਧੀਆ ਤਰੀਕੇ ਨਾਲ ਇੱਕ ਅ, ਬਾਣੀ ਅਤੇ ਬਾਣੇ ਨਾਲ ਜੋੜਦੀ ਫਿਲਮ ਵੀ ਜਿਹੜੀ ਆ ਉਹ ਅ, ਸਾਹਮਣੇ ਆਈ। ਤਾਂ ਅ, ਬਹੁਤ ਸਾਰੇ ਲੋਕ ਜਿਹੜੇ ਆ ਉਹ ਖੁਸ਼ੀ-ਖੁਸ਼ੀ ਇਸ ਫਿਲਮ ਨੂੰ ਵੇਖਣ ਵਾਸਤੇ ਆਏ ਤੇ ਅੱਜ ਵੀ ਹਾਊਸ ਜਿਹੜਾ ਫੁੱਲ ਰਿਹਾ। ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਨੋ ਵਰਡ ਭਾਜੀ।
ਅੱਛਾ ਜੀ।
ਨੋ ਵਰਡ ਮੂਵੀ ਵਾਸਤੇ, ਮਤਲਬ ਕਿ ਰੱਬ ਤੇ ਭਰੋਸਾ ਕਰਨ ਵਾਸਤੇ ਜਿੰਨੀ ਇਹਦੇ ਵਾਸਤੇ ਬਣਾਈ ਗਈ ਆ, ਉਹ ਤੋਂ ਵੀ ਵੱਧ ਜਿੰਨਾ ਕਹਿਣਾ ਚਾਹੋਗੇ ਨਾ, ਉਹ ਉਹ ਕਹਿ ਨਹੀਂ ਸਕਦਾ ਬੰਦਾ ਇਹਦੇ ਵਾਸਤੇ।
ਗੁਰੂ ਘਰ ਨਾਲ ਜੋੜਨ ਵਾਲੀਆਂ ਫਿਲਮਾਂ ਹੋਰ ਜ਼ਿਆਦਾ ਬਣਨ, ਇਸ ਵਾਸਤੇ ਕੋਈ ਮੈਸੇਜ ਦੇਣਾ ਚਾਹੋਗੇ ਐਕਟਰਾਂ ਨੂੰ, ਜਿੰਨੇ ਵੀ ਅ, ਫਿਲਮ ਇੰਡਸਟਰੀ 'ਚ ਕੰਮ ਕਰਦੇ?
ਉਹਨਾਂ ਵਾਸਤੇ ਤੇ ਮੈਂ ਕੀ ਮੈਸੇਜ ਦੇ ਸਕਦਾ, ਬਟ ਜੋ ਇਹਨਾਂ ਨੇ ਚੀਜ਼ ਬਣਾਈ ਹੈ, ਬਹੁਤ ਵਧੀਆ ਬਣਾਈ ਹੈ।
ਜੀ ਜੀ। ਬਾਈ ਜੀ, ਤੁਸੀਂ ਅੰਤ ਵਿੱਚ ਇਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਇਹੋ ਜਿਹੀਆਂ ਫਿਲਮਾਂ ਬਣਾਉਂਦੇ ਨੇ ਵਧੀਆ ਫਿਲਮਾਂ?
ਹਾਂ ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਜੀ। ਇਹੋ ਜਿਹੀਆਂ ਹੋਰ ਫਿਲਮਾਂ ਹੋਣੀਆਂ ਚਾਹੀਦੀਆਂ ਜਿਹਦੇ ਨਾਲ ਸਾਨੂੰ ਸਮਾਜ ਨੂੰ ਸੇਧ ਮਿਲਣ। ਜਿਹੜੇ ਮਤਲਬ ਹੋਰ ਤਰ੍ਹਾਂ ਦੀਆਂ ਫਿਲਮਾਂ ਵਾ, ਉਹਨਾਂ ਨਾਲੋਂ ਇਹ ਫਿਲਮਾਂ ਬਹੁਤ ਜ਼ਿਆਦਾ ਵਧੀਆ ਵਾ, ਜਿਹੜੀਆਂ ਮਤਲਬ ਲਾਈਫ 'ਚ ਮੈਸੇਜ ਦਿੰਦੀਆਂ, ਲੋਕਾਂ ਨੂੰ ਸੇਧ ਦਿੰਦੀਆਂ ਵਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ
ਤੁਹਾਡਾ ਜੀ।